ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦਾ ਜਿੱਥੇ ਜਿੱਥੇ ਵੀ ਹੋਵੋਗੇ ਠੀਕ ਠਾਕ ਹੋਵੋਗੇ। ਹੁਣ ਮੈਂ ਹੈ ਨਹੀਂ ਦੋਸਤੋ ਆਪਣੇ ਘਰ, ਘਰੋਂ ਵੀਡੀਓ ਬਣਾ ਨਹੀਂ ਹੋਈ, ਜਲਦੀ ਜਲਦੀ ਚ ਆਏ ਹਾਂ। ਆਪਾਂ ਅੱਜ ਚੱਲੇ ਹੈਗੇ ਆ ਲਗਭਗ ਸਵੀਡਨ ਤੋਂ ਫਿਨਲੈਂਡ ਸ਼ਿਪ ਦੇ ਨਾਲ, ਤੇ ਮੇਰੇ ਬ੍ਰਦਰ ਹੁਣਾਂ ਦੇ ਦੋਸਤ ਆਏ ਹੋਏ ਨੇ ਆਸਟ੍ਰੇਲੀਆ ਤੋਂ, ਉਹਨਾਂ ਦੀ ਫੈਮਿਲੀ ਦੇ ਨਾਲ ਆਪਾਂ ਚੱਲੇ ਹੈਗੇ ਆ ਘੁੰਮਣ। ਆ ਦੇਖੋ ਮਗਰ ਤੁਸੀਂ ਦੇਖਦੇ ਪਾਉਂਗੇ, ਆ ਤਿੰਨੇ ਗੱਡੀਆਂ ਆਪਣੀਆਂ ਹੀ ਆ। ਸੋ ਅਸੀਂ ਸਾਰੇ ਜਾਣੇ ਘੁੰਮਣ ਆਏ ਹੈਗੇ ਆ। ਤਾਂ ਬਾਕੀ ਸਾਰਾ ਵਲੌਗ ਤੁਸੀਂ ਦੇਖਿਓ, ਘਰੋਂ ਬਣਾ ਨਹੀਂ ਹੋਇਆ, ਹੁਣ ਹੀ ਲਾਇਆ ਹੋਇਆ ਦੇਸੀ ਜੁਗਾੜ। ਕੀ ਲਾਇਆ ਹੋਇਆ ਵੀ ਤੁਸੀਂ ਦੇਖਿਓ। ਆਹ ਦੇਖੋ ਘਰੋਂ ਇਮਲੀ ਦੀ ਚਟਣੀ, ਸਮੋਸੇ, ਛੋਲੇ ਲਿਆਂਦੇ ਹੋਏ ਆ, ਥੱਲੇ ਚਿਕਨ ਲੈ ਕੇ ਆਂਦਾ ਸੀ। ਆ ਦੇਖੋ ਸਟੋਪ, ਗੈਸ ਗੂਸ ਸਾਰਾ ਕੁਝ, ਬ੍ਰੈਡਾਂ ਬਰੂਡਾਂ, ਤਿੰਨੇ ਗੱਡੀਆਂ ਡਿੱਗੀਆਂ ਖੁੱਲੀਆਂ ਰੱਖੀਆਂ ਸੀ, ਠੀਕ ਨਹੀਂ? ਤਾਂ ਪੂਰਾ ਫਨ ਸ਼ਨ ਐਂਟਰਟੇਨਮੈਂਟ ਕਰਦੇ ਪਏ ਆ, ਠੀਕ ਹੈ। ਆ ਦੇਖੋ ਛੋਲੇ, ਸਮੋਸੇ, ਜੂਸ, ਆ ਉੱਪਰ ਜੂਸ ਪਿਆ ਆ, ਸਭ ਖਾਂਦੇ ਆ, ਠੀਕ ਨਹੀਂ? ਆ ਮੇਰਾ ਮੋਟੂ ਬੈਠਾ ਇੱਥੇ। ਆ ਸਾਹਮਣੇ ਸ਼ਿਪ ਤੁਸੀਂ ਦੇਖ ਹੀ ਰਹੇ ਹੋਵੋਗੇ, ਆ ਵੱਡਾ ਸਾਰਾ ਕਰੂਜ਼ ਆ ਦੇਖੋ। ਇਧਰੋਂ ਘੱਟ ਲੱਭਦਾ ਹੋਊਗਾ, ਅੰਦਰ ਜਾ ਕੇ ਪੂਰਾ ਦੱਸਾਂਗਾ ਮੈਂ ਤੁਹਾਨੂੰ, ਤੇ ਤੁਸੀਂ ਦੇਖਿਓ ਪੂਰਾ ਵਲੌਗ। ਇੱਕ ਆ ਪਿੱਛੇ ਖੜਾ ਆ, ਦੇਖੋ ਬਹੁਤ ਵੱਡਾ, ਪਰ ਸਾਡੇ ਵਾਲਾ ਆ ਜਿਹੜਾ ਆ। ਸੋ ਆ ਦੇਖੋ ਸਾਰਾ ਸਮਾਨ ਅਸੀਂ ਲੈ ਕੇ ਆਂਦਾ ਸੀ A to Z। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਅੰਦਰ ਸ਼ਿਪ ਦੇ। ਚੈਕਿੰਗ ਵਗੈਰਾ ਹੋ ਗਿਆ ਸਾਰਾ ਕੁਝ ਤੇ ਸਾਰਾ ਕੁਝ ਓਕੇ ਰਿਪੋਰਟ ਹੋ ਗਈ ਆ। ਤਾਂ ਹੁਣ ਚੱਲੇ, ਰੌਲਾ ਤੁਹਾਨੂੰ ਸੁਣਦਾ ਆਉਣਾ। ਆ ਦੇਖੋ ਸਾਡੀ ਸ਼ਿਪ, ਇਹ ਸਾਰੀ ਸਾਡੀ ਸ਼ਿਪ ਹੈ, ਆ ਸਾਰੇ ਬੰਦੇ ਸਾਡੇ ਨਾਲ ਹੀ ਆ ਰਹੇ ਆ। ਤਾਂ ਇੰਜੋਏ ਕਰੋ ਸਾਰਾ ਵਲੌਗ ਤੁਸੀਂ, ਠੀਕ ਹੈ। ਹੁਣ ਆਪਾਂ ਚੱਲੇ ਆਪਣੇ ਰੂਮ ਵੱਲ, ਤੇ ਰੂਮ ਦੀ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਆ, ਫੇਰ ਦਿਖਾਊਂਗਾ ਮੈਂ ਤੁਹਾਨੂੰ। ਓਕੇ। ਹਾਂਜੀ ਦੋਸਤੋ, ਆ ਦੂਰ ਤੱਕ ਤੁਸੀਂ ਦੇਖੋ ਸਾਰੇ ਕਮਰੇ ਹੀ ਨੇ, ਇੰਨੇ ਹੀ ਨੇ, ਮਤਲਬ ਕਹਿੰਦਾ ਇੰਨੇ ਹੈ ਨਹੀਂਗੇ, ਛੇ ਸੱਤ ਅੱਠ ਬਹੁਤ ਡੈਕ ਨੇ, ਉਹਨਾਂ ਸਾਰਿਆਂ ਦੇ ਉੱਤੇ ਕਮਰੇ ਹੀ ਕਮਰੇ ਨੇ, ਠੀਕ ਹੈ। ਸਾਡਾ ਕਮਰਾ ਆਏਗਾ, ਅਸੀਂ ਆਪਣੇ ਕਮਰੇ 'ਚ ਹੁਣੇ ਇੰਟਰ ਹੋਏ ਆ। ਆ ਦੇਖੋ ਇੱਕ ਬੈੱਡ ਸਾਨੂੰ ਆ ਮਿਲਦਾ ਆ, ਇੱਕ ਆ ਉੱਪਰ ਹੈ, ਆ ਸਾਹਮਣੇ ਸ਼ੀਸ਼ਾ ਆ, ਇੱਕ ਬੈੱਡ ਆ ਆ, ਇੱਕ ਬੈੱਡ ਆ ਆ। ਇਹ ਜਿਹੜਾ ਬੈੱਡ ਆ ਇਹਦਾ ਸੋਫਾ ਵੀ ਬਣ ਜਾਂਦਾ ਆ। ਤੇ ਆ ਮੇਰਾ ਮੋਟੂ ਆ, ਇਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਹਾਂ, ਉਹ ਆਊ ਆਊ ਕਰਤਾ ਉਹਨੇ। ਆ ਟੀਵੀ ਮਿਲ ਜਾਂਦਾ ਤੁਹਾਨੂੰ, ਫੋਨ ਮਿਲ ਜਾਂਦਾ ਆ, ਆ ਚੇਅਰ ਮਿਲ ਜਾਂਦੀ ਹੈ, ਅਲਮਾਰੀ ਹੈ। ਆ ਦੇਖੋ ਆ ਬਾਥਰੂਮ ਹੈ ਇੱਥੇ, ਆ ਸੀਟ ਹੈ, ਸਿੰਕ ਹੈ ਆ ਨਹਾਉਣ ਵਾਸਤੇ ਤੁਹਾਨੂੰ ਮਿਲਦਾ ਹੈ। ਤੇ ਉਹ ਸਾਹਮਣੇ ਤੁਹਾਨੂੰ ਪਤਾ ਹੀ ਹੈ, ਹਰ ਵਾਰ ਤੁਹਾਨੂੰ ਜਿਹੜਾ ਐਂਟਰਟੇਨਮੈਂਟ ਕਰਾਉਂਦਾ ਉਹ ਬੰਦਾ ਆ, ਤੇ ਇਹਦਾ ਵੀ ਤੁਹਾਨੂੰ ਪਤਾ ਹੀ ਹੈ ਕੌਣ ਹੈ। ਸੋ ਇਸ ਕਰਕੇ ਹੁਣ ਆਪਾਂ ਰੂਮ ਵਗੈਰਾ ਸੈੱਟ ਕਰਕੇ, ਸਾਡੇ ਗੈਸਟ ਹੈ ਜਿਹੜੇ ਉਹ ਆਪੋ ਆਪਣੇ ਕਮਰਿਆਂ 'ਚ ਚੱਲ ਗਏ ਆ, ਅਸੀਂ ਵੀ ਆਪਣੇ ਕਮਰੇ 'ਚ ਆਏ ਆ। ਤਾਂ ਬਾਕੀ ਅਪਡੇਟ ਖਾਣਾ ਵਗੈਰਾ ਤੁਹਾਨੂੰ ਉਦੋਂ ਮੈਂ ਸ਼ੇਅਰ ਕਰੂੰਗਾ, ਠੀਕ ਹੈ ਜੀ, thank you. ਹਾਂਜੀ ਦੋਸਤੋ, ਆ ਦੇਖੋ ਸ਼ਿਪ ਚੱਲ ਪਈ ਆ ਸਾਡੀ ਹੁਣੇ ਹੀ। ਤੇ ਆ ਸਾਡਾ ਸ਼ਹਿਰ ਮਤਲਬ ਲਾ ਲਓ ਸਵੀਡਨ ਦਾ ਕੈਪੀਟਲ ਸਿਟੀ ਹੈਗੀ ਹੈ ਸਟਾਕਹੋਲਮ ਆ, ਉਹਦੇ ਤੁਸੀਂ ਵਿਊ ਦੇਖ ਰਹੇ ਹੋ, ਠੀਕ ਹੈ। ਸੂਰਜ ਛਿਪਣ ਵਾਲਾ ਆ, ਪਾਣੀ ਦੇਖੋ ਥੱਲੇ ਆ, ਦੇਖੋ ਨਿੱਕੀਆਂ ਨਿੱਕੀਆਂ ਸ਼ਿਪਾਂ ਜਿਹੜੀਆਂ ਲੋਕਲ ਤੁਹਾਨੂੰ ਘੁਮਾਉਂਦੀਆਂ ਨੇ। ਇਹਨਾਂ ਦਾ ਚੱਕਰ ਥੋੜਾ ਜਿਹਾ ਹੁੰਦਾ ਆ, ਅੰਦਰ ਤੁਸੀਂ ਖਾਣੇ ਪੀਂਦੇ ਹੋ, ਫਿਰ ਤੁਹਾਨੂੰ ਇਹ ਵਾਪਸ ਫਿਰ ਉੱਥੇ ਜਗ੍ਹਾ ਤੇ ਲਿਆ ਕੇ ਵਾਪਸ ਛੱਡ ਦਿੰਦੀਆਂ ਨੇ। ਪਰ ਅਸੀਂ ਜਿੱਥੇ ਚੱਲੇ ਆ, ਅਸੀਂ ਰਾਤ ਇੱਥੇ ਰੁਕਾਂਗੇ। ਸਾਡਾ ਡਿਨਰ ਤੇ ਬ੍ਰੇਕਫਾਸਟ ਇੱਥੇ ਬੁੱਕ ਹੋਇਆ ਹੋਇਆ, ਅਸੀਂ ਉਹ ਖਾਵਾਂ ਪੀਵਾਂਗੇ ਆਪਣਾ। ਸਾਡੇ ਗੈਸਟ ਜਿਹੜੇ ਨੇ ਉਹ ਪਹਿਲੀ ਵਾਰੀ ਇਹ ਚੀਜ਼ ਦੇਖਦੇ ਨੇ, ਵੈਸੇ ਭਾਵੇਂ ਆਸਟ੍ਰੇਲੀਆ ਤੋਂ ਆਏ ਨੇ, ਪਰ ਆਹ ਦੇਖੋ ਇੱਧਰ ਆ ਸ਼ਿਪਾਂ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ, ਪ੍ਰਾਈਵੇਟ ਸ਼ਿਪਾਂ ਨੇ ਆ ਸਾਰੀਆਂ ਹੀ। ਪੱਤੇ ਚੜਨੇ ਸ਼ੁਰੂ ਹੋ ਗਏ ਨੇ ਕਿਉਂਕਿ ਮੌਸਮ 'ਚ ਤਬਦੀਲੀ ਹੋ ਗਈ ਹੋਇਆ, ਹੁਣ ਮੌਸਮ ਉੱਦਾਂ ਦਾ ਨਹੀਂ ਰਿਹਾ ਹੋਇਆ, ਠੀਕ ਹੈ, ਹੁਣ ਠੰਡ ਹੋ ਗਈ। ਆਹ ਦੇਖੋ ਸ਼ਿਪ ਦੇ ਸਲੈਂਸਰ ਹੈ, ਉਹ ਧੂਆਂ। ਹਾਂਜੀ ਦੋਸਤੋ, ਆ ਭਾਜੀ ਹੁਣਾਂ ਦੇ ਫਰੈਂਡ ਹੈ, ਦੇਖੋ ਆਸਟ੍ਰੇਲੀਆ ਤੋਂ ਆਏ ਹੋਏ ਆ।
ਦਿੱਤਾ ਅੱਜ ਮੈਂ ਇਹਨਾਂ ਨੂੰ।
ਆ ਭਾਜੀ ਹੁਣਾਂ ਨੇ ਸੈਂਟਰ ਲੈ ਕੇ ਦਿੱਤਾ ਇਹਨਾਂ ਨੂੰ, ਇਹ ਤਾਂ ਹੁਣੇ ਲੈ ਕੇ ਦਿੱਤਾ, ਅੱਗੇ ਪੈਕ ਆਪਾਂ ਬਾਅਦ ਚ ਕਰਾਵਾਂਗੇ। ਤੇ ਆਹ ਦੇਖੋ ਕਿੰਨੀ ਪਬਲਿਕ ਆ ਅੰਦਰ ਸ਼ਿਪ ਦੇ, ਸਾਨੂੰ ਆਪ ਨਹੀਂ ਪਤਾ ਲੱਗਦਾ ਪਿਆ ਵੀ ਸ਼ਿਪ 'ਚ ਬੈਠੇ ਆ। ਤੁਹਾਨੂੰ ਪਹਿਲਾਂ ਤੁਸੀਂ ਵਲੌਗ ਦੇਖੇ ਹੀ ਹੋਣੇ ਆ, ਠੀਕ ਨਹੀਂ, ਇੰਜੋਏ ਕੀਤਾ ਹੋਣਾ। ਆ ਦੇਖੋ ਭਾਜੀ ਦੇ ਫਰੈਂਡ ਹੋਣੀ ਨੇ ਇਹ। ਹਾਂ, ਆ ਭਾਜੀ ਹੁਣਾਂ ਨੇ ਆ ਖਰੀਦ ਲਿਆ ਹੋਇਆ ਤਿੰਨ ਸੌ ਦੀ, ਤਿੰਨ ਸੌ ਚਾਰ ਸੌ ਕਰੋਨ ਦੀ ਲੈ ਕੇ ਤੁਸੀਂ ਆਪਣਾ ਬਹਿ ਜਾਣਾ ਤੇ ਪੀਣ ਬਹਿ ਜਾਣਾ ਆਪਣੇ ਰੂਮ ਦੇ ਵਿੱਚ, ਹੈ ਕਿ ਨਹੀਂ? ਸੋ ਇਸ ਕਰਕੇ ਇਹ ਅੱਜ ਨਹੀਂ ਵੇਚਦੇ, ਇਹਨਾਂ ਨੇ ਵੇਚਣੀ ਹੈਗੀ ਕੱਲ ਨੂੰ ਜਦੋਂ ਤੁਸੀਂ ਸ਼ਿਪ ਤੁਹਾਡੀ ਲੱਗਣ ਵਾਲੀ ਹੋਣੀ ਹੈ ਵਾਪਸ ਤੁਹਾਡੇ ਟਰਮੀਨਲ ਤੇ, ਉਦੋਂ। ਅੱਜ ਸਿਰਫ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤੁਸੀਂ ਦੇਖੋ ਸ਼ਰਾਬ ਨਾਲ ਭਰਿਆ ਪਿਆ ਮੈਦਾਨ ਸਾਰਾ, ਗੋਦਾਮ ਸਾਰਾ, ਠੀਕ ਨਹੀਂ, ਪਰ ਤੁਸੀਂ ਖਰੀਦ ਨਹੀਂ ਸਕਦੇ। ਆ ਦੇਖੋ ਥਾਂ ਥਾਂ ਦੇ ਉੱਪਰ ਇਹਨਾਂ ਨੇ ਦੇਖੋ ਆਹ ਬੋਰਡ ਲਾਏ ਹੋਏ ਆ, ਦੇਖੋ ਵੀ ਤੁਸੀਂ ਕੱਲ ਨੌ ਵਜੇ ਖਰੀਦ ਸਕਦੇ ਹੋ। ਅੱਜ ਤੁਸੀਂ ਖਰੀਦਣੀ ਹੈ ਤੇ ਬਾਹਰ ਜਿਹੜੇ ਬਾਰ ਨੇ, ਪੱਬਾਂ ਨੇ, ਕਲੱਬ ਨੇ, ਉੱਥੋਂ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਇੱਥੋਂ ਤੁਸੀਂ ਕੁਝ ਨਹੀਂ। ਆਹ ਦੇਖੋ, ਆਹ ਤੁਸੀਂ ਸਾਹਮਣੇ ਇੱਥੇ ਵੀ ਤੁਸੀਂ ਬੋਰਡ ਦੇਖਦੇ ਹੋਣੇ। ਹਾਂਜੀ ਦੋਸਤੋ, ਬੈਠੇ ਆਪਾਂ ਆਪਣਾ ਇੰਜੋਇਮੈਂਟ ਕਰਦੇ ਹੋਏ ਆ। ਬਾਕੀ ਪੂਰਾ ਵਲੌਗ ਤੁਸੀਂ ਦੇਖਿਓ, ਆਸ ਕਰਦਾ ਤੁਹਾਨੂੰ ਵਧੀਆ ਲੱਗੂਗਾ।
ਹਾਂਜੀ ਦੋਸਤੋ, ਆ ਦੇਖੋ ਤੁਸੀਂ, ਆ ਸ਼ਿਪ ਦੇ ਅੰਦਰ ਹੀ ਆ ਅਸੀਂ। ਕਹਿਣ ਵਾਲੇ ਨੇ ਕਹਿਣਾ ਪਤਾ ਨਹੀਂ ਕਿੱਥੇ ਹੋ। ਆ ਦੇਖੋ, ਆ ਤੁਹਾਡਾ ਹਰ ਵਾਰ ਦਾ ਖਿਆਲ ਰੱਖਣ ਵਾਲਾ ਮਿੱਤਰ ਤੁਹਾਡਾ, ਠੀਕ ਹੈ। ਆ ਦੇਖੋ ਤੁਸੀਂ ਕੱਪੜੇ, ਆ ਦੇਖੋ ਜੈਕਟਾਂ ਪਈਆਂ ਆ, ਠੀਕ ਹੈ। ਆ ਜੁਐਲਰੀ ਦਾ ਸਮਾਨ ਪਿਆ, ਜਿੰਨਾ ਮਰਜ਼ੀ ਜਿੱਦਾਂ ਦਾ ਮਰਜ਼ੀ ਤੁਸੀਂ ਲਓ, ਵੱਖ-ਵੱਖ ਇਹਦੀ ਕੋਸਟ ਹੈਗੀ ਹੈ। ਤੁਸੀਂ ਕੀ ਲੈ ਰਹੇ ਹੋ, ਆ ਬਾਕਸਾਂ ਦੇ ਉੱਪਰ ਵੱਖ-ਵੱਖ ਰੇਟ ਨੇ, ਠੀਕ ਹੈ। ਆ ਦੇਖੋ ਐਨਕਾਂ, ਇਹ ਦੇਖਣ ਨੂੰ ਇੱਕੋ ਤਰ੍ਹਾਂ ਦੀਆਂ ਪਰ ਰੇਟ ਇਹਨਾਂ ਦਾ ਇੱਕੋ ਨਹੀਂ ਹੈਗਾ। ਆ ਦੇਖੋ ਤੁਸੀਂ ਕੱਪੜੇ ਨੇ, ਬੂਟ ਵਗੈਰਾ ਨੇ ਸਾਰੇ। ਤੁਸੀਂ ਪਹਿਲਾਂ ਵੀ ਇਹ ਬਲੌਗ ਦੇਖਿਆ ਹੋਣਾ ਇਦਾਂ ਦਾ, ਠੀਕ ਹੈ। ਚਲੋ ਮੇਰੀ ਕੋਸ਼ਿਸ਼ ਰਹਿੰਦੀ ਮੈਂ ਕਿਤੇ ਵੀ ਜਾਵਾਂ ਤੁਹਾਡੇ ਨਾਲ ਸ਼ੇਅਰ ਕਰਾਂ। ਆਹ ਦੇਖੋ ਤੁਸੀਂ ਬੂਟ ਸ਼ੂਜ਼, ਆਹ ਦੇਖੋ ਆ ਬੂਟਾਂ ਦਾ ਪ੍ਰਾਈਜ਼ ਵਗੈਰਾ, ਆ ਬੱਚਿਆਂ ਦੇ ਕੱਪੜੇ ਨੇ। ਆ ਦੇਖੋ ਆ ਕਾਊਂਟਰ ਹੈਗਾ ਆ, ਆ ਜੋ ਵੇਚਣ ਵਾਲੀਆਂ ਨੇ ਇਹ ਉਹ ਨੇ। ਆ ਵੱਡੇ ਬੰਦਿਆਂ ਦੀਆਂ ਐਨਕਾਂ ਨੇ, ਅੱਗੇ ਉਹਨਾਂ ਦੀਆਂ ਜੁੱਤੀਆਂ ਨੇ। ਆ ਲੇਡੀ ਦੇ ਜੁੱਤੀਆਂ ਨੇ, ਜੁਐਲਰੀ ਨੇ, ਆ ਸਾਹਮਣੇ ਉਹਨਾਂ ਦੇ ਪਰਸ ਨੇ। ਇਸ ਤੋਂ ਬਾਹਰ ਬਾਹਰ ਦੇਖੋ ਤਾਂ ਆ ਬਾਹਰ ਪੱਬ ਨੇ। ਆ ਦੇਖੋ ਲੋਕੀ ਬੈਠੇ ਆ। ਆ ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ। ਦੇਖੋ ਲੋਕੀ ਇੰਜੋਇਮੈਂਟ ਆਪਣਾ ਕਰ ਰਹੇ ਨੇ ਪੂਰਾ। ਆ ਦੇਖੋ ਆ ਸ਼ਿਪ, ਆ ਦੇ ਵੇਖੋ ਪਰਸ ਪੁਰਸ ਨੇ ਇਹਦੇ ਚ ਵਿੱਚ। ਆ ਦੇਖੋ ਤੁਸੀਂ,
Behöver inte filma oss bara så du.
ਯਾ ਯਾ ਆ ਦੇਖੋ ਤੁਸੀਂ ਪਰਸ ਪੁਰਸ।
Applåder och jubel för en otrolig tolkning. Fantastiskt. Vad härligt hörni, nu är vi igång. Är ni taggade på lite förfest med oss?
ਹਾਂਜੀ ਦੋਸਤੋ, ਆਪਾਂ ਬੈਠੇ ਆ ਹੁਣ ਖਾਣਾ ਪੀਣਾ ਖਾਣਾ। ਦੇਖੋ, ਟੇਬਲ ਆਪਣਾ ਫੁੱਲ ਹੈ ਪੂਰਾ ਖਾਣੇ ਦੇ ਨਾਲ, ਫੂਡ ਦੇ ਨਾਲ, ਡਰਿੰਕ ਦੇ ਨਾਲ, ਠੀਕ ਹੈ। ਕਿਹੜੀ ਕਿਹੜੀ ਡਰਿੰਕ ਹੈ, ਕਿਹੜਾ ਕਿਹੜਾ ਫੂਡ ਹੈ। ਹੁਣ ਇਹਦਾ ਜੇ ਮੈਂ ਨਾਂ ਲੈਣ ਲੱਗ ਜਾਵਾਂ ਤਾਂ ਮੇਰਾ ਖਾਣਾ ਠੰਡਾ ਹੋ ਜਾਣਾ। ਆਹ ਦੇਖੋ, ਪੂਰਾ ਬੁਫੇ ਲੱਗਿਆ ਹੋਇਆ ਹੈ, ਲੋਕੀ ਖਾ ਰਹੇ ਨੇ। ਆਹ ਦੇਖੋ ਤੁਸੀਂ ਸੀ ਫੂਡ, ਇੱਧਰ ਸੀ ਫੂਡ ਉਬਾਲਿਆ ਹੋਇਆ, ਇਹ ਥੋੜਾ ਧੁੰਖਿਆ ਹੋਇਆ, ਉਹ ਐਗ ਵਗੈਰਾ ਪਏ ਹੋਏ ਨੇ, ਉਹ ਫਿਸ਼ ਆ। ਸਾਰੇ ਪਾਸੇ ਇਦਾਂ ਹੀ ਖਾਣਾ ਪਿਆ ਹੋਇਆ, ਲੋਕੀ ਬੈਠੇ ਖਾ ਰਹੇ ਨੇ। ਦੇਖੋ, ਬਹੁਤ ਵੱਡਾ ਹਾਲ ਹੈ, ਠੀਕ ਹੈ। ਲੋਕੀ ਆਪਣਾ ਇੰਜੋਇਮੈਂਟ ਕਰ ਰਹੇ ਆ। ਆ ਸਾਡੀ ਫੈਮਿਲੀ ਦਾ ਪੂਰਾ ਟੇਬਲ ਆ, ਦੇਖੋ, ਆ ਬੁੱਕ ਹੋਇਆ ਪਿਆ, ਠੀਕ ਹੈ। ਤੇ ਚਲੋ ਹੁਣ ਮੈਂ ਵੀ ਖਾਣਾ, ਮੈਨੂੰ ਵੀ ਭੁੱਖ ਬਹੁਤ ਲੱਗੀ ਆ। ਤੁਸੀਂ ਦੇਖੋ ਬਾਕੀ ਪਾਉਜ਼ ਕਰਕੇ ਜਾਂ ਜ਼ੂਮ ਕਰਕੇ, ਠੀਕ ਹੈ। Thank you. ਅੱਗੇ ਬਾਕੀ ਵਲੌਗ ਵੀ ਦੇਖਿਓ ਪੂਰਾ, ਠੀਕ ਹੈ।
Kom en tisdag morgondag. Om ni gissar mina pengar jag mig och dansa tango. Kan sluta gör mig inte så besviken. Jag tänkte skaffa mig här i butiken. Köpa mig en bara spara något jag inte spela och bara älska dig. Säg kan sluta ge dig en något med mig. Säg som du vill dansa tango. Ni förstår musik, men jag tror inte ni kan stå i en butik. Förresten som
ਹਾਂਜੀ ਦੋਸਤੋ, ਆ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੋਣਾ ਆ, ਮਾਲ ਹੈ ਅੰਦਰ। ਇਹ ਅਗਲਾ ਦਿਨ ਹੈਗਾ ਜੀ। ਕੱਲ ਵਾਲਾ ਦਿਨ ਤਾਂ ਡਿਨਰ ਤੋਂ ਬਾਅਦ ਆਪਾਂ ਨਾਈਟ ਕਲੱਬ ਵਗੈਰਾ ਗਏ, ਉਹ ਮੈਂ ਵੀਡੀਓ ਨਹੀਂ ਬਣਾਈ ਉਹਦੀ, ਪਰ ਪਹਿਲਾਂ ਜਿਹੜਾ ਬਲੌਗ ਬਣਾਇਆ ਉਹਦੇ ਦੇਖ ਸਕਦੇ ਹੋ। ਆਹ ਦੇਖੋ ਕਿਹੜਾ ਕਿਹੜਾ ਬ੍ਰਾਂਡ ਹੈ, ਸਾਰੇ ਬ੍ਰਾਂਡ ਹੈਗੇ ਆ, ਕਈਆਂ ਦਾ ਤਾਂ ਸਾਨੂੰ ਆਪ ਨਹੀਂ ਪਤਾ ਵੈਸੇ। ਆਹ ਲੇਡੀਜ਼ ਡਿਪਾਰਟਮੈਂਟ ਹੈ।
På parfymen har vi fått in många fina julboxar nu från Clarins till exempel. Har vi laddat upp på ett bord här i mitten av parfymen.
ਹਾਂਜੀ ਦੋਸਤੋ, ਆ ਦੇਖੋ ਤੁਸੀਂ ਵਾਈਨਾਂ ਕਿੰਨੇ ਤਰ੍ਹਾਂ ਦੀਆਂ। ਪਹਿਲੇ ਬਲੌਗ 'ਚ ਵੀ ਤੁਸੀਂ ਦੇਖਿਆ ਹੀ ਹੋਣੀਆਂ ਆ। ਦੇਖੋ, ਵਾਈਨਾਂ ਇੰਨੇ ਤਰ੍ਹਾਂ ਦੀਆਂ ਆ ਕਿ ਸਾਰਿਆਂ ਦੇ ਤਾਂ ਨਾਮ ਹੀ ਨਹੀਂ ਪਤਾ ਹੁੰਦੇ। ਬਹੁਤ ਜ਼ਿਆਦਾ ਤਰ੍ਹਾਂ ਦੀਆਂ ਵਾਈਨਾਂ। ਵਿਸਕੀਆਂ ਵੱਲ ਹੋ ਜਾਓ ਤੇ ਬਹੁਤ ਜ਼ਿਆਦਾ ਤਰ੍ਹਾਂ ਦੀਆਂ ਵਿਸਕੀਆਂ ਆ, ਬਹੁਤ ਜ਼ਿਆਦਾ ਤਰ੍ਹਾਂ ਦੀਆਂ ਵਾਈਨਾਂ ਨੇ। ਆ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਬੋਤਲਾਂ ਨੇ ਗਿਫਟ ਵਗੈਰਾ ਦੇਣ ਵਾਸਤੇ। ਆ ਦੇਖੋ, ਹੈ ਨਾ ਵਧੀਆ।
ਬਹੁਤ ਬਹੁਤ ਜ਼ਿਆਦਾ ਮਹਿੰਗੀਆਂ ਨੇ ਜੇ ਇੰਡੀਆ ਦੇ ਹਿਸਾਬ ਨਾਲ ਆਪਾਂ ਕੈਲਕੂਲੇਟ ਵਗੈਰਾ ਕਰੀਏ ਤਾਂ। ਬਹੁਤ ਬਹੁਤ ਵਧੀਆ ਤਰ੍ਹਾਂ ਦੀਆਂ ਬੋਤਲਾਂ।
Så de är, de är väl lite kraftiga om du nu vill ha dem med, med lite.
ਹੂੰ ਹੈਗੇ ਆ। ਦੇਖੋ ਦੋਸਤੋ, ਬੂਟ ਬਾਟ ਉਧਰ ਤੁਹਾਨੂੰ ਸ਼ਰਾਬ, ਸੈਂਟ, ਪਰਫਿਊਮ ਦਿਖਾਏ ਸੀ। ਅੰਦਰ ਜਿਹੜਾ ਹੋਰ ਮਾਲ ਹੈ, ਇੱਧਰ ਜੁੱਤੀਆਂ ਜੱਤੀਆਂ ਆ, ਇੱਧਰ ਕੱਪੜੇ ਨੇ। ਆ ਰੇਟ ਦੇਖੋ ਤੁਸੀਂ, ਠੀਕ ਹੈ, ਬਹੁਤ ਵਧੀਆ ਨੇ। ਆ ਦੇਖੋ ਕਿੰਨੇ ਵਧੀਆ ਨੇ ਜੁਐਲਰੀ, ਕੱਪੜੇ ਵਗੈਰਾ ਸਾਰਾ ਕੁਝ ਹੈਗਾ ਸਮਾਨ ਸਮੂਨ। ਆਹ ਦੇਖੋ ਤੁਸੀਂ, ਵੱਖ-ਵੱਖ ਬ੍ਰਾਂਡਾਂ ਦੇ ਨੇ। ਆ ਜੁਐਲਰੀ ਹੈ ਗਲਾਂ 'ਚ ਪਾਉਣ ਨੂੰ, ਹੱਥਾਂ 'ਚ ਪਾਉਣ ਨੂੰ, ਕੰਨਾਂ 'ਚ ਪਾਉਣ ਨੂੰ। ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਡੈਕ ਨੰਬਰ ਦਸ ਤੇ, ਜਾਣੀ ਕਿ ਦਸਵੀਂ ਮੰਜ਼ਿਲ ਹੈ। ਇੱਥੋਂ ਦਿਸਦਾ ਬਾਹਰ ਦਾ ਨਜ਼ਾਰੇ। ਆਹ ਦੇਖੋ ਤੁਸੀਂ, ਕਿਸੇ ਦਾ ਘਰ ਦੇਖੋ, ਆਹ ਹੈ ਕਿ ਨਹੀਂ, ਕਿੰਨੀ ਵਧੀਆ ਜਗ੍ਹਾ ਤੇ ਘਰ ਹੈ ਕਿਸੇ ਦਾ। ਆਹ ਦੇਖੋ, ਛੋਟੇ ਛੋਟੇ ਟਾਪੂ ਤੁਹਾਨੂੰ ਨਜ਼ਰ ਆ ਰਹੇ ਨੇ। ਇਹਨਾਂ 'ਚ ਲੋਕਾਂ ਦੇ ਘਰ ਨੇ। ਘਰ ਸਿਰਫ ਸਮਰ ਹਾਊਸ ਨੇ ਇਹ ਰਹਿਣ ਵਾਸਤੇ, ਮਤਲਬ ਸਮਰ 'ਚ ਹੀ ਆਉਂਦੇ ਨੇ, ਤਾਂ ਬਾਕੀ ਤਾਂ ਇੱਥੇ ਰਹਿ ਨਹੀਂ ਹੁੰਦਾ, ਕਿਉਂਕਿ ਵਿੰਟਰ ਦੇ ਵਿੱਚ ਇੱਥੇ ਰਹਿਣਾ ਜਿਹੜਾ ਆ ਬਹੁਤ ਮੁਸ਼ਕਲ ਹੈ, ਕਿਉਂਕਿ ਮਾਈਨਸ ਟੈਂਪਰੇਚਰ ਹੁੰਦਾ, ਕਾਫੀ ਚਲਾ ਜਾਂਦਾ ਮਾਈਨਸ। ਉਹ ਸਾਡੇ ਬੰਦੇ ਜਾ ਰਹੇ ਨੇ ਮੋਹਰੇ। ਦੂਰ ਦੂਰ ਤੱਕ ਵਿਸ਼ਾਲ ਸਮੁੰਦਰ ਫੈਲਿਆ ਹੋਇਆ ਆ। ਦੇਖੋ ਤੁਸੀਂ ਨਜ਼ਾਰੇ। ਇਹ ਮੰਜ਼ਲ ਤੇ ਹਜੇ ਹਵਾ ਘੱਟ ਆ, ਪਰ ਉੱਪਰ ਇਸ ਤੋਂ ਇੱਕ ਹੋਰ ਡੈਕ ਹੈਗਾ ਗਿਆਰਾਂ ਨੰਬਰ, ਉੱਥੇ ਬੰਦਾ ਚੱਲ ਜਾਂਦਾ, ਪਰ ਉੱਥੇ ਹਵਾ ਬਹੁਤ ਜ਼ਿਆਦਾ ਹੁੰਦੀ ਆ। ਹੁਣ ਮੈਂ ਪਿਛਲੇ ਪਾਸੇ ਜਾਣਾ ਪਿਆ, ਜਿੱਦਾਂ ਜਿੱਦਾਂ ਜਾ ਰਿਹਾ ਹਵਾ ਬਹੁਤ ਹੈ। ਦੇਖੋ ਤੁਸੀਂ, ਲੋਕਾਂ ਦੇ ਘਰ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ। ਦੇਖੋ, ਮੈਂ ਜ਼ੂਮ ਕਰਕੇ ਵੀ ਦਿਖਾਨਾ ਤੁਹਾਨੂੰ। ਆ ਇੱਕ ਮੰਜ਼ਲ ਉੱਪਰ ਹੋਰ ਜਾਂਦੀ ਹੈ ਪੌੜੀਆਂ ਚੜ੍ਹ ਕੇ। ਆਹ ਦੇਖੋ ਇੱਧਰੋਂ, ਪਰ ਇੱਥੇ ਉਹ ਹੈ ਹਵਾ ਬਹੁਤ ਹੋਣੀ ਹੈ। ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਜੇ ਮੇਰੇ ਤੋਂ ਜਾ ਹੋਇਆ ਤਾਂ।
ਇਹ ਵੈਸੇ ਬਾਰ ਹੁੰਦੀ ਹੈ, ਰਾਤ ਨੂੰ ਖੁੱਲ੍ਹਦੀ ਹੈ ਇਹ, ਪਰ ਹੁਣ ਇੱਥੇ ਹਵਾ ਹੋਣ ਕਰਕੇ, ਠੰਡ ਹੋਣ ਕਰਕੇ ਇਹ ਹੁਣ ਬੰਦ ਕਰ ਦਿੱਤੀ ਆ। ਦੇਖੋ, ਢੱਕ ਢੁੱਕ ਦਿੱਤੀ ਹੈ। ਸਮਰ 'ਚ ਤਾਂ ਬਹੁਤ ਖੋਲ੍ਹ ਕੇ ਰੱਖਦੇ ਆ, ਹੁਣ ਤਾਂ ਜਿਵੇਂ ਅਕਤੂਬਰ ਮੰਥ ਚੱਲਦਾ ਪਿਆ ਤਾਂ ਕਰਕੇ ਬੰਦ ਕਰਤੇ ਹੋਇਆ ਇਹ। ਤੇ ਹੁਣ ਆ ਪਰਲੇ ਪਾਸੇ ਵੀ ਦੇਖੋ। ਹਾਂਜੀ ਦੋਸਤੋ, ਉਹ ਸਾਹਮਣੇ ਸਾਡੀ ਸ਼ਿਪ ਹੈ, ਅਸੀਂ ਛੱਡ ਦਿੱਤੀ ਆ, ਆ ਗਏ ਬਾਹਰ। ਆ ਦੇਖੋ, ਆ ਗੱਡੀਆਂ ਦੀਆਂ ਪਾਰਕਿੰਗਾਂ ਆ। ਇੱਥੇ ਦੋ ਤਿੰਨ ਮੰਜ਼ਲਾਂ ਪਾਰਕਿੰਗਾਂ ਆ, ਥੱਲੇ ਵਾਲਾ ਫਲੋਰ ਹੈ, ਇੱਕ ਉੱਪਰ ਵੀ ਹੈ ਇਹਦੇ ਤੋਂ, ਬਾਕੀ ਇੱਧਰ ਵੀ ਹੈ, ਹੋਰ ਵੀ ਜਗ੍ਹਾ ਤੇ ਕਾਫੀ ਪਾਰਕਿੰਗ ਹੈਗੀ ਆ। ਆਪਾਂ ਹੁਣ ਸ਼ਿਪ ਛੱਡ ਦਿੱਤੀ ਆ, ਹੁਣ ਆਪਾਂ ਚੱਲੇ ਹੈਗੇ ਆ ਵਾਪਸ ਆਪਣੇ ਘਰ ਨੂੰ। ਰਸਤੇ 'ਚ ਜਿੱਥੇ ਫੇਰ ਰੁਕਾਂਗੇ, ਉਹ ਵੀ ਵੀਡੀਓ ਮੈਂ ਐਡ ਕਰੂੰਗਾ ਤੁਹਾਡੇ ਨਾਲ, ਠੀਕ ਹੈ। ਤਾਂ ਆਪਣਾ ਸ਼ਿਪ ਦਾ ਟੂਰ ਜਿਹੜਾ ਇੱਥੇ ਖਤਮ ਹੋ ਗਿਆ। ਹੁਣ ਅਗਲਾ ਜਿਹੜਾ ਟੂਰ ਹੈ, ਉਹ ਤੁਸੀਂ ਇਸੇ ਵਲੌਗ 'ਚ ਦੇਖਿਓ ਕੰਟੀਨਿਊ, ਠੀਕ ਹੈ। Thank you. ਹਾਂਜੀ ਦੋਸਤੋ, ਸ਼ਿਪ ਤੋਂ ਨਿਕਲ ਗਏ ਸੀਗੇ ਤਾਂ ਹੁਣ ਅਸੀਂ ਰੁਕੇ ਹਾਂ ਕਿਸੇ ਜਗ੍ਹਾ ਦੇ ਉੱਪਰ ਕੈਂਪਿੰਗ ਕਰਨ ਵਾਸਤੇ। ਆਹ ਦੇਖੋ, ਆਹ ਬਣਨਗੇ ਪਕੌੜੇ, ਆਹ ਤੁਸੀਂ ਦੇਖ ਹੀ ਲਓ ਆਂਡੇ, ਆਹ ਨਿੱਕੀ ਗੈਸ ਦੇ ਉੱਪਰ ਆਹ ਦੇਖੋ ਬਣਦੀ ਪਈ ਹੈ ਮਸਾਲੇਦਾਰ ਕੜਕ ਚਾਹ, ਠੀਕ ਹੈ। ਤੇ ਆਹ ਦੇਖੋ ਬਰੈਡਾਂ ਵਗੈਰਾ, ਤੇਲ, ਆਂਡੇ, ਸ਼ਿਮਲਾ ਮਿਰਚਾਂ, ਦੁੱਧ, ਜੂਸ, ਕੋਲਡ ਡਰਿੰਕ ਸਭ ਕੁਝ ਹੈ। ਆਹ ਹੋ ਰਿਹਾ ਖੀਰੇ ਛਿੱਲ, ਠੀਕ ਹੈ। ਆ ਮੋਟੂ ਬੈਠਾ ਲੁੱਕ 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 ਕੇ ਆਪਣਾ। ਆਹ ਦੇਖੋ ਇੱਥੇ ਬਰੈਡਾਂ, ਆਹ ਦੇਖੋ
ਇਹ ਤੁਹਾਡਾ ਪ੍ਰੋਜੈਕਟ ਹੋਣਾ ਛੇਤੀ।
ਬਣ ਗਏ ਨਾ ਐਨ ਆਂਡੇ ਉਂਡੇ ਵਧੀਆ। ਆਹ ਦੇਖੋ, ਬਹੁਤ ਵਧੀਆ ਲੋਕੇਸ਼ਨ ਹੈ, ਸਾਹਮਣੇ ਪਾਣੀ ਹੈ, ਉਹ ਸਾਹਮਣੇ ਸ਼ਿਪਾਂ ਖੜੀਆਂ ਹੈਗੀਆਂ, ਇੱਥੇ ਵੀ ਸ਼ਿਪਾਂ ਨੇ। ਆਹ ਦੇਖੋ,
ਹਾਂਜੀ, ਬਾਥਰੂਮ ਸਿੱਧੇ ਜਾਣਾ, ਉੱਥੇ ਸਾਹਮਣੇ ਸਿੱਧੇ ਜਾ ਕੇ ਆ ਉਹ ਉੱਥੇ ਕਾਰਾਂ ਗੱਡੀਆਂ ਖੜੀਆਂ ਹੋਣੀਆਂ ਉੱਥੇ ਆ।
ਆ ਇੱਧਰ ਇੱਕ ਪਿਕਨਿਕ ਉਹ ਲੱਗਿਆ ਹੋਇਆ, ਸਰਕਸ ਲੱਗੀ ਹੋਈ ਹੈ। ਆਹ ਦੇਖੋ।
ਅਮਨ ਜਾਂਦੀ ਨਾਲ, ਅਮਨ ਜਾਇਆ ਮਾੜਾ ਜਿਹਾ।
ਹਾਂਜੀ ਦੋਸਤੋ, ਬਰਗਰ ਬੁਰਗਰ ਬਣਾ ਲਏ, ਆਂਡੇ ਉਂਡੇ ਬਣਾ ਲਏ ਹੋਆ। ਆਹ ਦੇਖੋ ਤੁਸੀਂ ਅੱਗੇ ਆਹ ਬਣਦੇ ਪਕੌੜੇ, ਇੱਧਰ ਰੱਖੀ ਹੋਇਆ ਚਾਹ ਹੈ ਕਿ ਨਹੀਂ। ਪੂਰਾ ਦੇਸੀ ਜੁਗਾੜ ਲਾ ਕੇ ਤੇ ਪੂਰਾ ਆਪਣੀ ਕੈਂਪਿੰਗ ਇਦਾਂ ਹੁੰਦੀ ਹੈ ਇੰਜੋਏ,
ਆਲੂ ਬਰੀਕ ਕੱਟਣੇ ਮੈਡਮ।
ਹੈ ਕਿ ਨਹੀਂ। ਪੂਰੀ ਕੈਂਪਿੰਗ ਬਣਦੀ ਪਈ ਹੈ ਬਾਹਰ। ਆਪਣੀਆਂ ਗੈਸਾਂ ਗੁੱਸਾ ਲਿਆਂਦੀਆਂ, ਸਾਰਾ ਕੁਝ ਲਿਆਂਦਾ ਖਾਣ ਪੀਣ ਨੂੰ, ਸਾਰਾ ਫੰਕਸ਼ਨ।
ਇੱਕ ਹੋਰ ਲਾਈਏ ਹੈ, ਉਹ ਵੀ ਲਾ ਲਓ।
ਆਹ ਦੇਖੋ, ਹਾਂਜੀ ਦੋਸਤੋ, ਤੁਸੀਂ ਵਲੌਗ ਮੈਨੂੰ ਲੱਗਦਾ ਸਾਰਾ ਦੇਖਿਆ ਹੋਣਾ। ਮੈਂ ਖਾਣੇ ਪੀਣੇ ਦਾ ਵੀ ਵਲੌਗ ਜਿਹੜਾ ਐਡ ਕੀਤਾ ਹੈਗਾ ਨਾਲ। ਤਾਂ ਹੁਣ ਅਸੀਂ ਵਾਪਸ ਜਾਂਦੇ ਪਏ ਆ, ਪਹੁੰਚਣ ਵਾਲੇ ਆ ਥੋੜੇ ਕੁ ਟਾਈਮ ਤੱਕ, ਘੰਟੇ ਕੁ ਤੱਕ ਅਸੀਂ ਘਰ। ਤਾਂ ਮੈਂ ਪਿੱਛੇ ਬੈਠਾ ਹੋਇਆ ਆਪਣੇ, ਆਹ ਦੇਖੋ, ਆਪਣੇ ਮੋਟੂ ਨਾਲ। ਤੇ ਮੋਟੂ ਮੇਰਾ ਝਾਕਦਾ ਪਿਆ ਵੀ ਇਹ ਕੀ ਹੁੰਦਾ ਪਿਆ। ਤਾਂ ਗੱਡੀ ਮੇਰੀ ਵਾਈਫ ਚਲਾ ਰਹੀ, ਮੈਂ ਕਿਹਾ ਅੱਜ ਤੁਸੀਂ ਚਲਾਓ। ਤਾਂ ਮੈਂ ਇੰਜੋਏ ਆਸ ਕਰਦਾ ਕਿ ਤੁਸੀਂ ਇੰਜੋਏ ਕੀਤਾ ਹੋਊਗਾ ਸਾਰਾ ਜਿਹੜਾ ਇਹ ਵਲੌਗ ਹੈਗਾ, ਠੀਕ ਹੈ। ਤਾਂ ਬਾਕੀ ਨਵਾਂ ਵਲੌਗ ਜਿਹੜਾ ਹੈਗਾ ਆ ਫੇਰ ਛੇਤੀ ਲੈ ਕੇ ਮੈਂ ਹਾਜ਼ਰ ਹੋਵਾਂਗਾ। ਤਾਂ ਆਪਣਾ ਖਿਆਲ ਰੱਖਿਓ, ਮੁਲਾਕਾਤ ਦੁਬਾਰਾ ਹੋਏਗੀ, ਠੀਕ ਹੈ। ਹਾਂਜੀ ਦੋਸਤੋ, ਸੋ ਦੇਖੋ ਜਾ ਰਹੇ ਹਾਂ ਅਸੀਂ, ਤਾਂ ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਤਾਂ ਆਪਣਾ ਇੰਜੋਏ ਕਰਿਓ, ਖਿਆਲ ਰੱਖਿਓ ਆਪਣੀ ਫੈਮਿਲੀ ਦਾ। ਆਹ ਦੇਖੋ ਮੇਰਾ ਮੋਟੂ ਪੰਗੇ ਲੈ ਰਿਹਾ ਹਜੇ।
ਮੋਟੂ, ਬਾਏ ਬਾਏ ਕਰ ਦੋ।
ਬਾਏ ਕਰ ਦੋ, ਬਾਏ ਬਾਏ। ਨਹੀਂ, ਹਾਂ ਕਰਤਾ ਬਸ ਉਹਨੇ। ਚਲੋ ਠੀਕ ਹੈ, ਖਿਆਲ ਰੱਖਿਓ, ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।